ਜਲਾਲਾਬਾਦ ਦੇ ਪਿੰਡ ਮੰਨੇਵਾਲਾ ਦੇ ਵਿੱਚ ਘਟਨਾ ਹੋਈ ਹੈ, ਉਹਦੇ ਤੇ ਹੁਣ ਤੱਕ ਕੀ ਕਾਰਵਾਈ ਹੋਈ?
ਅ, ਮਿਤੀ ਤੇਈ ਗਿਆਰਾਂ ਨੂੰ ਅ, ਇੱਕ ਝਗੜਾ ਹੋਇਆ ਸੀਗਾ, ਸੌਰੀ, ਝਗੜਾ ਨਹੀਂ ਕਹਿ ਸਕਦੇ, ਹਮਲਾ ਕੀਤਾ ਸੀ ਘਰ ਦੇ ਉੱਪਰ ਪ੍ਰਿੰਸ ਨਾਂ ਦੇ ਵਿਅਕਤੀ ਨੇ ਔਰ ਨਾਲ ਉਹਦੇ ਕੁਝ ਹੋਰ ਜਿਹੜੇ ਵਿਅਕਤੀ ਸੀਗੇ, ਜਿਹਦੇ ਤਹਿਤ ਅਸੀਂ ਅ, ਮੁੱਖ ਅਫਸਰ ਸਿਟੀ ਜਲਾਲਾਬਾਦ ਨੇ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਦਰਜ ਕੀਤਾ, ਜਿਹਦੇ ਵਿੱਚ ਅੰਡਰ ਸੈਕਸ਼ਨ ਇੱਕ ਸੌ ਨੌ ਨਵੀਆਂ ਧਾਰਾਵਾਂ ਦੇ ਤਹਿਤ ਤਿੰਨ ਸੌ ਇਕੱਤੀ, ਤਿੰਨ ਸੌ ਛੱਬੀ, ਪੱਚੀ, ਸਤਾਈ, ਚੁਰੰਜਾ, ਉਣਾਹਠ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਸੀ। ਔਰ ਮੁੱਖ ਅਫਸਰ ਨੇ ਬਹੁਤ ਹੀ ਅ, ਵਧੀਆ ਕੰਮ ਕੀਤਾ। ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ, ਉਹਨਾਂ ਵਿੱਚੋਂ ਅ, ਮੈਂ ਪ੍ਰਿੰਸ ਦੇ ਫਾਦਰ ਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਔਰ ਨਾਲ ਉਹਦੇ ਇੱਕ ਕੋਈ ਅਕਿਊਜ਼ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕਰ ਲਿਆ, ਜੋ ਕੱਲ੍ਹ ਨੂੰ ਅਸੀਂ ਪੇਸ਼ ਅਦਾਲਤ ਕਰਾਂਗੇ।
ਸਰ, ਰੰਜਿਸ਼ ਕੀ ਸੀ ਇਹਨਾਂ ਦੀ ਮੇਨ?
ਰੰਜਿਸ਼ ਜਿਹੜੀ ਹੁਣ ਤੱਕ ਚੀਜ਼ ਸਾਹਮਣੇ ਆਈ ਹੈ, ਉਹਦੇ ਵਿੱਚ ਇਹਨਾਂ ਦਾ ਕੋਈ ਕੈਮਰੇ ਨੂੰ ਲੈ ਕੇ ਜਿਹੜੀ ਅ, ਸੀਗੀ ਅ, ਵਜ੍ਹਾ ਰੰਜਿਸ਼। ਇਹ ਜਿਹੜਾ ਪ੍ਰਿੰਸ, ਜਿਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਨੇ ਉਹਨਾਂ ਦੀ ਆਈ ਟੈਨ ਕਾਰ ਨੂੰ ਅੱਗ ਲਗਾਈ, ਨਾਲ ਫਾਇਰ ਕੀਤਾ, ਉਹ ਇਹ ਅ, ਉਹਦਾ ਕਹਿਣਾ ਸੀ ਵੀ ਮੇਰੇ ਘਰ ਵੱਲ ਨੂੰ ਇਹਨਾਂ ਨੇ ਕੈਮਰੇ ਲਗਾਏ ਆ। ਜਦੋਂ ਕਿ ਮੁਦਈ ਮੁਕੱਦਮਾ ਕਹਿੰਦਾ ਵੀ ਪ੍ਰਿੰਸ ਨਾਂ ਦਾ ਜਿਹੜਾ ਮੇਰਾ ਗੁਆਂਢੀ ਹੈ, ਇਹਦੇ ਘਰੇ ਅਣਜਾਣ ਵਿਅਕਤੀ ਜਿਹੜੇ ਆਉਂਦੇ ਆ, ਜਿਸ ਕਾਰਨ ਅਸੀਂ ਇਹਨਾਂ ਦੇ ਘਰ ਤੇ ਕੈਮਰੇ ਲਗਾਏ ਸੀ। ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੀ ਕਾਰ ਨੂੰ ਅੱਗ ਲਗਾਈ ਔਰ ਉਹਦੇ ਘਰ ਤੇ ਫਾਇਰ ਕੀਤਾ ਸੀ।
ਸਰ, ਜਿਹੜੀ ਇਹ ਫਾਇਰਿੰਗ ਕੀਤੀ ਗਈ ਹੈ ਇਸ ਮਸਲੇ ਦੌਰਾਨ, ਇਹ ਲਾਇਸੈਂਸੀ ਅਸਲੇ ਨਾਲ ਕੀਤੀ ਸੀ?
ਇਹ ਹਾਲ ਦੀ ਘੜੀ ਜਿਹੜੀ ਚੀਜ਼ ਸਾਹਮਣੇ ਆਈ ਆ, ਉਹ ਅ, ਲਾਇਸੈਂਸੀ ਅਸਲਾ ਨਹੀਂ ਗਾ। ਜਿਹੜਾ ਰਾਊਂਡ ਜਿਹੜਾ ਫਾਇਰ ਹੋਇਆ, ਉਹ ਵੀ ਅਸੀਂ ਮੌਕਾ ਤੋਂ ਲੈ ਲਿਆ, ਉਹਨੂੰ ਫੋਰੈਂਸਿਕ ਲੈਬ ਭੇਜਿਆ ਜਾਊਗਾ, ਜਿਸ ਤੋਂ ਬਾਅਦ ਜਿਹੜਾ ਪਤਾ ਲੱਗੂਗਾ ਵੀ ਕਿਹੜੇ ਬੋਰ ਦਾ ਉਹ ਵੈਪਨ ਸੀਗਾ। ਸੋ ਉਹਨੂੰ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜਾ ਬੋਰ ਆ, ਪਰ ਹਾਲ ਦੀ ਘੜੀ ਇਹ ਹੈ ਵੀ ਇਹ ਲਾਇਸੈਂਸੀ ਅਸਲਾ ਨਹੀਂ ਵਰਤਿਆ ਗਿਆ।
ਕੋਈ ਹੋਰ ਵੀ ਲੋਕ ਸ਼ਾਮਲ ਸੀ ਇਹਨਾਂ ਦੇ ਨਾਲ?
ਆ ਇਹਦੇ ਵਿੱਚ ਅ, ਤਿੰਨ ਚਾਰ ਵਿਅਕਤੀ ਜਿਹੜੇ ਅਣਪਛਾਤੇ ਸੀਗੇ, ਉਹ ਵੀ ਉਹਨਾਂ ਨੇ ਦੱਸਿਆ।
ਜੀ
ਅ, ਦੇਖੋ, ਮੈਂ ਜੋ ਹੁਣ ਤੱਕ ਦੀ ਜਾਣਕਾਰੀ ਹੈ, ਮੁੱਖ ਅਫਸਰ ਸਾਹਿਬ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਕੰਮ ਕੀਤਾ, ਪੈਰਵਾਈ ਕੀਤੀ ਹੈ। ਅ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਜਿਹੜਾ ਪ੍ਰਿੰਸ ਆ, ਇਹਨੂੰ ਵੀ ਰਾਊਂਡ ਅਪ ਕਰ ਲਿਆ ਗਿਆ ਤੇ ਜਲਦੀ ਹੀ ਇਹਨੂੰ ਵੀ ਅਸੀਂ ਜਿਹੜਾ ਅ, ਥਾਣੇ ਬ- ਇੱਥੇ ਅ, ਲਿਆ ਕੇ ਇਹਦੀ ਗ੍ਰਿਫਤਾਰੀ ਪਾਵਾਂਗੇ।
ਸਰ, ਕੋਈ ਪਹਿਲਾਂ ਵੀ ਕੋਈ ਇਹਨਾਂ ਦੇ ਐਫ ਆਰ ਦਰਜ ਹੈਗੀ ਕਿ ਪਹਿਲੀ ਹੈ?
ਨਹੀਂ, ਅ, ਹਾਲ ਦੀ ਘੜੀ ਇਹਨਾਂ ਤੇ ਪਹਿਲੀ ਐਫ ਆਈ ਆਰ ਹੈ, ਪਹਿਲਾਂ ਕੋਈ ਐਸੀ ਅਜਿਹੀ ਜਿਹੜੀ ਐਫ ਆਈ ਆਰ ਸਾਹਮਣੇ ਨਹੀਂ ਆਈ। ਅ, ਫਿਰ ਵੀ ਪੜਤਾਲ ਤੋਂ ਬਾਅਦ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਤੁਹਾਨੂੰ ਦੱਸਾਂਗੇ ਜੀ।
ਸਰ, ਕਿੰਨੇ ਸਮੇਂ ਦੇ ਵਿੱਚ ਇਹ ਤਿੰਨੇ ਦੋਸ਼ੀਆਂ ਨੂੰ ਕਾਬੂ ਕੀਤਾ?
ਅ, ਅੱਜ ਪੱਚੀ ਤਰੀਕ ਹੈ ਜੀ, ਅ, ਦੇਖ ਲਓ ਜੀ, ਤੇਈ ਤਰੀਕ ਦੀ ਐਫ ਆਈ ਆਰ ਆ। ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਐਕਟਿਵਲੀ ਜਿਹੜਾ ਐਸ ਐਚ ਓ ਸਾਹਿਬ ਨੇ ਕੰਮ ਕਰਕੇ ਜਿਹੜਾ ਗ੍ਰਿਫਤਾਰ ਕੀਤਾ।
ਸਰ, ਇੱਕ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੇ ਸਬੰਧ ਨੇ, ਜਿਨ੍ਹਾਂ ਦੇ ਵੱਲੋਂ ਇਹ ਲੜਾਈ ਝਗੜਾ ਕੀਤਾ ਗਿਆ, ਗੋਲੀ ਚਲਾਈ ਗਈ। ਇਹ ਵਾਕਿਆ ਸਹੀ ਗੱਲ ਹੈ?
ਆ ਨਹੀਂ, ਜੋ ਹੁਣ ਤੱਕ ਦਾ ਰਿਕਾਰਡ ਅਸੀਂ ਚੈੱਕ ਕੀਤਾ, ਇਹਨਾਂ ਦੀ ਜਿਹੜੀ ਅ, ਰੰਜਿਸ਼ ਆ, ਉਹ ਕੈਮਰੇ ਨੂੰ ਲੈ ਕੇ ਆ। ਗੈਂਗਸਟਰ ਵਰਗੀ ਕੋਈ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਫਸਟ ਜਿਹੜੀ ਐਫ ਆਈ ਆਰ ਹੈ ਇਹਨਾਂ ਤੇ, ਉਹ ਮੁੰਡੇ ਦਾ, ਪ੍ਰਿੰਸ ਦਾ ਗੁੱਸਾ ਸਿਰਫ ਇਹ ਸੀ ਵੀ ਇਹਨਾਂ ਦੇ ਘਰ ਵੱਲ ਕੈਮਰਾ ਕਿਉਂ ਲਗਾਇਆ, ਜਿਹਦੇ ਵਿੱਚ ਗੈਂਗਸਟਰ ਵਾਲੀ ਗੱਲ ਤਾਂ ਮੈਨੂੰ ਕੋਈ ਨਹੀਂ ਲੱਗਦੀ। ਅ, ਫਿਰ ਵੀ ਅਸੀਂ ਇਹਨੂੰ ਪੂਰੀ ਤਰ੍ਹਾਂ ਪੜਤਾਲ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸਾਂਝੀ।
ਗੈਂਗਸਟਰ ਕਹਿ ਦੇਣਾ, ਗੈਂਗਸਟਰ ਦੀ ਪਰਿਭਾਸ਼ਾ ਕੀ ਹੈ?
ਹਾਂ, ਦੇਖੋ ਜੀ, ਅੱਜ ਕੱਲ੍ਹ ਜਿਹੜਾ ਗੁੰਡਾਗਰਦੀ, ਗੈਂਗਸਟਰ, ਇਹ ਆਮ ਸ਼ਬਦ ਹੋ ਗਏ, ਪਰ ਇਹਨਾਂ ਦੀ ਪਰਿਭਾਸ਼ਾ ਜਿਹੜੀ ਹੈ, ਜੇ ਉਹ ਗੈਂਗਸਟਰ ਕਹਿੰਦੇ ਨਾ ਅਸੀਂ, ਉਹ ਇੱਕ ਵਿਗੜਿਆ ਹੋਇਆ ਸਮਾਜ ਤੋਂ ਆਦਮੀ ਹੈ ਜਿਹਦੇ ਖਿਲਾਫ ਕਤਲ ਦੇ, ਲੁੱਟ ਖੋਹ ਦੇ ਵਾਰਦਾਤਾਂ ਦੇ ਜਿਹੜੇ ਮੁਕੱਦਮੇ ਦਰਜ ਹੁੰਦੇ ਨੇ, ਉਹਨੂੰ ਅਸੀਂ ਗੈਂਗਸਟਰ ਦੀ ਕੈਟਾਗਰੀ ਦੇ ਵਿੱਚ।